ਵਾਹ ਬਈ ਵਾਹ, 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 ਦਿਲ ਲੁੱਟ ਲਿਆ ਇਹਨਾਂ ਨੇ। ਕੀ ਸਿੱਖ ਤੇ ਮੁਸਲਮ ਈਸਾਈ ਕਹਿੰਦੇ ਆ ਨਾ, ਦਿਲ ਲੁੱਟ ਲਿਆ ਇਹਨਾਂ ਨੇ ਬਾਈ ਯਾਰ। ਵੇਖੋ, ਥੋੜੀ ਦੂਰ ਔਰ ਹੈ।
ਇਸ ਵੀਰ ਨੇ ਠੀਕ ਕਰਕੇ ਦਿੱਤਾ, ਬਹੁਤ ਇਮਾਨਦਾਰੀ ਨਾਲ ਕੰਮ ਕੀਤਾ ਹੈ, ਪੂਰੀ ਮਿਹਨਤ ਕੀਤੀ ਤੇ ਪੈਸੇ ਵੀ ਆਪਣੇ ਤੋਂ ਇਹਨੇ ਜਾਇਜ਼ ਲਏ ਨੇ। ਸਾਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖੁਸ਼ੀ ਹੋਈ ਕਿਉਂਕਿ ਔਖੇ ਟਾਈਮ ਦੇ ਵਿੱਚ ਇਹਨਾਂ ਨੇ ਆਪਣੀ ਬਾਂਹ ਫੜੀ ਏ ਔਰ ਪਰਿਵਾਰ ਬਹੁਤ ਜ਼ਿਆਦਾ ਚੰਗਾ ਹੈ। ਸਫ਼ਰਾਂ ਦੇ ਦੌਰਾਨ ਸਾਨੂੰ ਇਦਾਂ ਦਾ ਪਿਆਰ ਮਿਲਦਾ ਰਹਿੰਦਾ ਹੈ। ਆਹ ਦੇਖੋ, ਹੁਣ ਇਦਾਂ ਚੱਕ ਕੇ ਚੱਕ ਕੇ ਰੱਖਣਾ ਪੈ ਰਿਹਾ Bullet ਉੱਪਰ। ਇੱਕ ਵਾਰ ਫਿਰ ਨਾ ਹਰਿਆਣੇ ਨੇ ਆਪਦਾ ਭਰਾ ਹੋਣ ਦਾ ਸਾਥ ਪੂਰਾ ਨਿਭਾਇਆ ਹੈ। ਇਹ ਹਰਿਆਣੇ ਦੇ ਵੀਰਾਂ ਨੇ ਆਪਣੀ ਮਦਦ ਕੀਤੀ ਆ। ਰੋਡ ਦੇ ਉੱਪਰ ਚੱਲਦਿਆਂ ਆ ਆਪਾਂ ਨੂੰ ਹਾਈਵੇ ਤੋਂ ਥੱਲੇ ਉਤਾਰਿਆ। ਤਕਰੀਬਨ ਅੱਧਾ ਪੌਣਾ ਘੰਟਾ ਇਹ ਵੀਰ ਆਪਦੇ ਕੰਮ ਤੇ ਜਾ ਰਹੇ ਸੀ ਤੇ ਆਪਣੀ ਇੰਨੀ ਜ਼ਿਆਦਾ ਮਦਦ ਕੀਤੀ ਕਿ ਇਹਨਾਂ ਨੇ ਇਹ ਵੀ ਦੱਸਿਆ ਕਿ ਅੱਗੇ ਤੁਹਾਡਾ Bullet ਠੀਕ ਹੋ ਜਾਏਗਾ। ਪ੍ਰੋਬਲਮ ਪਤਾ ਕੀ, ਇਹ ਜਿਹੜੀਆਂ ਤਾਰਾਂ ਟੁੱਟਣ ਕਰਕੇ ਵੇਖੋ ਚੱਕੇ ਦਾ ਜਿਹੜਾ ਬੈਲੈਂਸ ਹੈ ਨਾ, ਇੱਧਰ ਉੱਧਰ ਹੋ ਰਿਹਾ, ਕਦੀ ਉੱਧਰ ਨੂੰ ਜਾ ਰਿਹਾ, ਕਦੀ ਇੱਧਰ ਨੂੰ ਹੋ ਰਿਹਾ। ਤੇ ਇਹ ਵੀ ਬਚਾਅ ਹੋ ਗਿਆ ਵੀ ਟਾਇਰ ਪਾਟਣੋਂ ਬਚਾਅ ਹੋ ਗਿਆ। ਜਿਵੇਂ ਤੇਜ਼ Speed ਸੀ, 90 ਦੀ Speed ਸੀ, ਤੇ ਉਹਦੇ ਨਾਲ ਕੀ ਹੈਗਾ ਵੀ ਟਾਇਰ ਇੱਕ ਬੰਨੇ ਸਾਈਡ ਤੇ ਲੱਗ ਗਿਆ ਸੀ। ਜਿਹੜੀ ਕਸਰ ਰਹਿ ਗਈ ਸੀ ਉਹ ਵੀ ਨਿਕਲ ਗਈ ਆ। ਤਾਰ ਕਿਤੇ ਨਾ ਵੱਜ ਗਈ ਟਿਊਬ ਦੇ ਵਿੱਚ ਤੇ ਟਾਇਰ ਵੀ ਪੈਂਚਰ ਹੋ ਗਿਆ। ਚਲੋ ਕੋਈ ਨਹੀਂ, ਪਰੇਸ਼ਾਨੀਆਂ ਤਾਂ ਆਉਂਦੀਆਂ ਰਹਿੰਦੀਆਂ, ਕੋਈ ਦਿੱਕਤ ਨਹੀਂ, ਕਰਾਂਗੇ ਸਾਹਮਣੇ। Express ਹਾਈਵੇ ਤੇ ਨਾ ਮਤਲਬ ਇਹ ਕਹਿ ਰਿਹਾ ਵੀ ਜਿਹੜੀ ਆ ਬਾਈਕ ਚਲਾਉਣਾ ਅਲਾਉਡ ਨਹੀਂ ਹੈਗਾ, ਤੇ ਪਰ ਆਹ ਜਿਹੜਾ ਰੋਡ ਸੀ ਨਾ, ਆਪਾਂ ਇੱਧਰ ਨੂੰ ਜਾ ਰਹੇ ਆ ਦਿੱਲੀ ਵਾਲੀ ਸਾਈਡ ਨੂੰ, ਤੇ ਇੱਧਰਲੇ ਬੰਨੇ ਆਏ ਹਾਂ। ਹਨੇਰੇ ਦੇ ਵਿੱਚ ਆਪਾਂ ਨੂੰ ਕੁਝ ਨਹੀਂ ਸੀ ਪਤਾ ਵੀ, ਬਾਕੀ ਮੈਪ ਵੇਖ ਕੇ ਹੀ ਚੱਲੀ ਜਾਂਦੇ ਹਾਂ। ਤੇ ਸਾਨੂੰ ਥੋੜ੍ਹੀ ਸੁਖਾਵਾਂ ਇਹ ਹੋ ਗਿਆ ਵੀ ਇਹ ਥੋੜ੍ਹੀ ਜਿਹੀ ਸੜਕ ਜਿਹੜੀ ਇਹਨਾਂ ਰਿਪੇਅਰ ਕਰਦੇ ਪਏ ਸੀ, ਰੋਡ ਜਿਹੜਾ ਬਣਾ ਰਹੇ ਸੀ, ਤੇ ਰਾਤ ਫਿਰ ਆਪਾਂ ਨੂੰ ਮਜਬੂਰੀ ਦੇ ਵਿੱਚ ਟੈਂਟ ਲਾਉਣਾ ਪਿਆ। ਟੈਂਟ ਆਪਾਂ ਇਸੇ Express ਹਾਈਵੇ ਤੇ ਲਾ ਲਿਆ ਤੇ ਹੁਣ ਤਕਰੀਬਨ ਟਾਈਮ ਲਗਭਗ 7:30, 8 ਦਾ ਹੋ ਚੁੱਕਾ ਤੇ ਇੱਥੇ ਆਪਾਂ ਰਾਤ ਟੈਂਟ ਲਾ ਕੇ ਤੇ ਰਾਤ ਕੱਢ ਲਈ। ਪ੍ਰੋਬਲਮ ਇਹ ਆਉਣੀ ਸੀ, ਹਾਈਵੇ ਦੇ ਉੱਤੇ ਆਪਾਂ ਕਿਵੇਂ ਮੋਟਰਸਾਈਕਲ ਸਾਈਡ ਤੇ ਲਾ ਹੀ ਨਹੀਂ ਸਕਦੇ ਸੀ, ਤੇ ਹੁਣ ਆ ਥੋੜ੍ਹਾ ਜਿਹਾ ਇਹਨਾਂ ਨੇ ਕਵਰਿੰਗ ਕੀਤਾ ਆ, ਇੱਥੇ ਆਪਣਾ ਟੈਂਟ ਲੱਗ ਗਿਆ ਤੇ ਅੱਜ ਦੀ ਰਾਤ ਆਪਾਂ ਨੂੰ ਇੱਥੇ ਗੁਜ਼ਾਰਨੀ ਪੈਣੀ। ਬਾਕੀ ਕੋਈ ਨਹੀਂ, ਦਿੱਕਤਾਂ ਆਉਂਦੀਆਂ ਰਹਿੰਦੀਆਂ ਨੇ, ਕੋਈ ਪ੍ਰੋਬਲਮ ਨਹੀਂ, ਸਵੇਰੇ ਆਪਾਂ ਕਰਾਂਗੇ ਮਸਲਾ ਹੱਲ ਇਹਨਾਂ ਦਾ। ਹੁਣ ਨਾ ਰਸਤੇ 'ਚ ਆਪਾਂ ਦਿੱਲੀ ਤੋਂ ਤਕਰੀਬਨ 100 ਕਿਲੋਮੀਟਰ ਪਿੱਛੇ ਆ ਤੇ ਪ੍ਰੋਬਲਮ ਇਹ ਆ ਗਈ ਵੀ ਚੱਕੇ ਦਾ ਜਿਹੜਾ ਨਾ ਤਾਰਾਂ ਜਿਹੜੀਆਂ, ਉਹ ਤੁਹਾਨੂੰ ਦਿਖਾਉਣੇ ਆ। ਚੱਕੇ ਦੀਆਂ ਤਾਰਾਂ ਟੁੱਟ ਗਈਆਂ ਨੇ। ਆਹ ਦੇਖੋ, ਇਹ ਆਹ ਦੇਖੋ, ਸਾਰੇ ਚੱਕੇ ਦੀਆਂ ਤਾਰਾਂ ਟੁੱਟ ਗਈਆਂ ਤੇ ਅਨਬੈਲੈਂਸ ਹੋ ਗਿਆ। ਬਚਾਅ ਹੈਗਾ ਪਰ ਹੁਣ ਇਹ ਚੱਲਦਾ ਨਹੀਂ ਪਿਆ ਹੈਗਾ। ਸਵਾਦ ਤਾਂ ਘੈਂਟ ਯਾਰ। ਹੈਂ?
ਘੈਂਟ।
ਘੈਂਟ।
ਮਿੱਠਾ ਥੋੜ੍ਹਾ ਜਿਹਾ।
ਧੂੰਆਂ ਮੈਂ ਕਿਵੇਂ ਕੱਢਦੀ।
ਠੰਡ ਆ ਬਈ ਇੱਧਰ। ਉਹ ਵੇਖ।
ਤੇ ਆਪਾਂ ਸੋਚਿਆ ਵੀ ਇੱਕ ਨਾ ਨੀਂਦ ਜੀ ਬਹੁਤ ਆਉਣ ਡਈ ਸੀ, ਇੱਕ ਨਾ ਮੂੰਹ ਮੱਥ ਧੋਨੇ ਆ ਤੇ ਉਹ ਸਾਹਮਣੇ ਢਾਬਾ ਹੈਗਾ, ਉੱਥੋਂ ਚਾਹ ਪੀਵਾਂਗੇ, ਥੋੜ੍ਹਾ ਜਿਹਾ ਰਿਲੈਕਸ ਜਿਹੇ ਹੋ ਗਏ, ਕਿਉਂਕਿ ਨੀਂਦ ਦਾ ਜ਼ਿਆਦਾ ਆਪਾਂ ਜ਼ੋਰ ਨਹੀਂ ਪੈਣ ਦੇਣਾ ਹੈਗਾ। ਤੇ ਜਦੋਂ ਚਾਹ ਚੁ ਪੀ ਲਾਂਗੇ ਫਿਰ ਸੈੱਟ ਹੋ ਜਾਵਾਂਗੇ। ਰੋਟੀ ਨਹੀਂ ਖਾਣੀ ਪਰ ਆਪਾਂ ਯਾਰ ਅਰਸ਼।
ਨਹੀਂ ਨਹੀਂ, ਰੋਟੀ ਨਾਲ ਸੁਸਤੀ ਪੈ ਜੂ ਯਾਰ।
ਸੁਸਤੀ ਪਊਗੀ ਤੇ ਫਿਰ ਕੰਮ ਖਰਾਬ ਹੋਊਗਾ। ਤੇ ਰੋਡ ਬਿਲਕੁਲ ਸਾਇਲੈਂਟ ਹੈ, ਤੇ ਪਰ ਪੰਗਾ ਇਹ ਵੀ ਹੈ ਵੀ ਠੰਡ ਬੜੀ ਲੱਗ ਰਹੀ ਹੈ ਤੇ ਇਹਦੇ ਵਿੱਚ ਹੈਗੀਆਂ ਨੇ।
ਇਹਦੇ ਕੋਲ ਬਾਹਲੀ ਨਿੱਘ ਹੁੰਦੀ ਆ।
ਹੈਂ? ਆ ਸਲੈਸਰ ਕੋਲ
ਇਹਦੇ ਕੋਲ ਬਾਹਲੀ ਨਿੱਘ ਫੁੱਲ ਹੁੰਦੀ ਹੈ ਜਾਂ ਨਿੱਘ ਸੜ ਹੈ।
ਕੰਬਲ ਕੱਢ ਲੈਨੇ ਆ ਤੇ ਕੰਬਲ ਕੱਢ ਲਈਏ ਬਦਨਾ।
ਉਹ ਕੱਢ ਲਾ। ਹਾਂ, ਚਾਦਰ ਕੱਢ ਨਾ, ਇੱਕ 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 ਇੱਕ।
ਤੇਰੇ ਵਾਲਾ ਵੀ ਕੱਢਣਾ, ਦੋਵੇਂ ਕੱਢਣਾ, ਇੱਕ ਕੱਢਣਾ? ਠੰਡ ਲੱਗਦੀ ਹੈ। ਆਪਣੇ ਸਫ਼ਰਾਂ ਨਾਲ ਜੁੜੇ ਹੋਏ ਮਿੱਤਰ ਪਿਆਰਿਆਂ ਨੂੰ ਇੱਕ ਵਾਰੀ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਆਪਣਾ ਸਫ਼ਰ ਸਾਊਥ ਭਾਰਤ ਦਾ ਸੀ। ਸਾਊਥ ਭਾਰਤ ਦੇ ਵਿੱਚ ਆਪਾਂ ਕਾਫੀ ਜਗ੍ਹਾ ਤੇ ਗਏ ਘੁੰਮਣ ਵਾਸਤੇ ਤੇ ਸਾਨੂੰ ਪਿਆਰ ਰਸਤਿਆਂ ਦੇ ਵਿੱਚ ਬਹੁਤ ਜ਼ਿਆਦਾ ਮਿਲਿਆ। ਸਭ ਤੋਂ ਜ਼ਿਆਦਾ ਪਿਆਰ ਲੋਕਾਂ ਦਾ, ਜਿਨ੍ਹਾਂ ਲੋਕਾਂ ਦੇ ਵਿੱਚ ਅਸੀਂ ਗਏ, ਚਾਹੇ ਕੋਈ ਹਿੰਦੂ ਸੀ, ਚਾਹੇ ਕੋਈ ਮੁਸਲਮਾਨ ਸੀ, ਚਾਹੇ ਕੋਈ ਸਿੱਖ ਸੀ, ਜਿਨ੍ਹਾਂ ਨੂੰ ਇਹ ਪਤਾ ਲੱਗਦਾ ਸੀ ਵੀ ਪੰਜਾਬ ਤੋਂ ਆਏ ਨੇ, ਹਰ ਕਿਸੇ ਨੇ ਸਾਡੀ ਮਦਦ ਕੀਤੀ, ਚਾਹੇ ਰਹਿਣ ਵਾਸਤੇ ਚਾਹੇ ਖਾਣ ਵਾਸਤੇ। ਇਹ ਚੀਜ਼ਾਂ ਵੇਖਣ ਵਾਸਤੇ ਅਸੀਂ ਗਏ ਸੀ। ਦੂਜਾ ਨੰਬਰ ਸੀ ਆਪਾਂ ਕਿਸਾਨਾਂ ਵਾਸਤੇ ਮੈਸੇਜ ਲੈ ਕੇ ਨਿਕਲੇ ਸੀ ਸਾਰਿਆਂ ਨੂੰ, ਜਿਨ੍ਹਾਂ ਨੂੰ ਕਈਆਂ ਨੂੰ ਨਹੀਂ ਵੀ ਪਤਾ ਵੀ ਕਿਸਾਨਾਂ ਦੀ ਕੀ ਪ੍ਰੋਬਲਮ ਹੈ, ਉਹ ਵੀ ਆਪਾਂ ਉੱਥੇ ਗੱਲਬਾਤ ਕੀਤੀ। ਤੇ ਹੁਣ ਆਪਾਂ ਇਸ ਟਾਈਮ ਕੋਟੇ ਤੋਂ ਰਵਾਨਗੀ ਕਰਨ ਲੱਗੇ ਹਾਂ ਪੰਜਾਬ ਵੱਲ। ਤੇ ਆਪਣੇ ਪਿੰਡ ਦਾ ਘਰ ਦਾ ਸਫ਼ਰ ਲਗਭਗ ਪੂਰਾ 800 ਕਿਲੋਮੀਟਰ ਹੈ ਤੇ ਇਸ ਟਾਈਮ ਸ਼ਾਮ ਹੋ ਚੁੱਕੀ ਹੈ ਤੇ ਸਾਨੂੰ ਕੋਈ ਜ਼ਬਰਦਸਤੀ ਨਹੀਂ ਹੈਗੀ, ਕੋਈ ਮਤਲਬ ਕਿਸੇ ਤਰ੍ਹਾਂ ਦਾ ਕਾਹਲੀ ਵੀ ਨਹੀਂ ਹੈਗੀ, ਪਰ ਅਸੀਂ ਆਪਣੀ ਰਾਈਡਿੰਗ ਜਿਹੜੀ ਆ ਅੱਜ ਸਾਰੀ ਰਾਤ ਚੱਲਾਂਗੇ, ਕੋਸ਼ਿਸ਼ ਕਰਾਂਗੇ ਜੇਕਰ ਮੌਸਮ ਠੀਕ ਰਿਹਾ, ਬੱਦਲਵਾਈ ਵੀ ਹੋਈ ਆ, ਬਾਰਿਸ਼ ਵੀ ਇੱਥੇ ਹੋਈ ਆ, ਜੇਕਰ ਮੌਸਮ ਠੀਕ ਰਿਹਾ ਤੇ ਰਾਤੇ ਰਾਤ ਆਪਾਂ ਚੱਲਦੇ ਰਹਾਂਗੇ 800 ਕਿਲੋਮੀਟਰ, ਕਿਉਂਕਿ ਅਸੀਂ ਦੇਖਣਾ ਚਾਹੁੰਦੇ ਹਾਂ ਪਹਿਲਾਂ 700, 650, 700 ਕਿਲੋਮੀਟਰ ਆਪਾਂ ਤੈਅ ਕੀਤਾ ਆ ਤੇ ਹੁਣ 800 ਕਿਲੋਮੀਟਰ ਦਾ ਸਫ਼ਰ, ਕਿਉਂਕਿ ਕੱਲ੍ਹ ਆਪਾਂ ਨੂੰ ਇੱਕ ਬਾਪੂ ਜੀ ਮਿਲੇ ਸੀ ਜਿਹੜੇ ਕਿ ਸਾਈਕਲ 'ਤੇ ਸੀ, ਜਿਨ੍ਹਾਂ ਨੇ 3.5 ਲੱਖ ਕਿਲੋਮੀਟਰ ਦਾ ਸਫ਼ਰ ਆਪਣੀ ਜ਼ਿੰਦਗੀ ਦੇ ਵਿੱਚ ਕੀਤਾ ਸਾਈਕਲ 'ਤੇ, ਤੇ ਅਸੀਂ ਉਹਨਾਂ ਤੋਂ ਵੀ ਕਾਫੀ ਹੱਦ ਤੱਕ ਪ੍ਰਭਾਵਿਤ ਹੋਏ ਹਾਂ। ਪਰ ਜਿਹੜੀਆਂ ਹੋਰ ਇਸ ਤੋਂ ਇਲਾਵਾ ਜਿਨ੍ਹਾਂ ਨੇ ਸਾਡਾ ਸਫ਼ਰਾਂ ਦੇ ਵਿੱਚ ਸਾਥ ਦਿੱਤਾ, ਜਿਵੇਂ ਤੁਸੀਂ ਆਡੀਅੰਸ ਹੋ, ਜਿਨ੍ਹਾਂ ਨੇ ਸਾਡੀਆਂ ਵੀਡੀਓ ਵੱਧ ਤੋਂ ਵੱਧ ਲਾਈਕ, ਸ਼ੇਅਰ, ਕਮੈਂਟ ਕਰਦੇ ਰਹੇ, ਉਹ ਚੀਜ਼ਾਂ ਸਾਨੂੰ ਸਾਡੇ ਸਫ਼ਰ ਦੇ ਵਿੱਚ ਸਾਨੂੰ ਹੋਰ ਬੜਾਵਾ ਦਿੰਦੀਆਂ। ਇਸ ਲਈ ਅਸੀਂ ਵਧੀਆ ਤੋਂ ਵਧੀਆ ਵੀਡੀਓ ਵੀ ਬਣਾਉਂਦੇ ਰਹਿੰਦੇ ਹਾਂ। ਕਾਫੀ ਹੱਦ ਤੱਕ ਅਜੇ ਵੀਡੀਓ ਆਪਣੀਆਂ ਪੈਣ ਵਾਲੀਆਂ ਨੇ, ਤੁਸੀਂ ਉਹਨਾਂ ਨੂੰ ਵੀ ਪਿਆਰ ਦਿੰਦੇ ਰਿਹਾ ਕਰੋ। ਇੱਕ ਪਰਿਵਾਰ ਹੁੰਦਾ, ਚਾਹੇ ਤਾਂ ਆਪਾਂ ਪਰਿਵਾਰ ਘਰ ਵਾਲਾ ਪਰਿਵਾਰ ਸਮਝਦੇ ਹਾਂ, ਦੂਜਾ ਇੱਕ ਸੋਸ਼ਲ ਮੀਡੀਆ ਦਾ ਪਰਿਵਾਰ ਹੁੰਦਾ। ਸੋਸ਼ਲ ਮੀਡੀਆ ਦਾ ਪਰਿਵਾਰ ਵੀ ਜਿਹੜਾ ਨਾ ਬਹੁਤ ਇੱਜ਼ਤ ਮਾਣ ਸਨਮਾਨ ਦਿੰਦਾ, ਤੇ ਇੱਕ ਜਿਹੜੇ ਲੋਕਾਂ ਦੇ ਵਿੱਚ ਆਪਾਂ ਵਿਚਰਦੇ ਹਾਂ। ਤੇ ਇਹ ਚੀਜ਼ਾਂ ਮੈਂ ਆਪਣੇ ਸਫ਼ਰਾਂ ਦੇ ਦੌਰਾਨ ਜਾਂ ਕਿਤੇ ਵੀ ਜਿਨ੍ਹਾਂ ਦੇ ਨਾਲ ਵਿਚਰਦਾ, ਅਸੀਂ ਹਮੇਸ਼ਾ ਇਹੀ ਕੋਸ਼ਿਸ਼ ਕਰਦੇ ਹਾਂ ਜਿੱਥੇ ਵੀ ਜਾਈਏ ਉਹਨਾਂ ਦੇ ਨਾਲ ਪਿਆਰ ਬਣਾਈਏ, ਕਿਉਂਕਿ ਇਨਸਾਨ ਦੀ ਜਿਹੜੀ ਪਹਿਚਾਣ ਹੈ ਉਹਦੀ ਮਤਲਬ ਉਹਦੇ ਸਫ਼ਰ ਦੇ ਵਿੱਚ, ਉਹਦੀ ਤਾਲੀਮ ਦੇ ਵਿੱਚ, ਉਹਦੀ ਜਜ਼ਬਾਤਾਂ ਦੇ ਵਿੱਚ ਹੁੰਦੇ ਆ। ਜੇਕਰ ਅੱਜ ਜਿਵੇਂ ਸਾਨੂੰ ਸਫ਼ਰਾਂ ਦੇ ਵਿੱਚ ਇੰਨਾ ਪਿਆਰ ਮਿਲਿਆ, ਇੱਕ ਗੱਲ ਸਮਝਣ ਵਾਲੀ ਹੈ, ਕੱਲ੍ਹ ਕੋਈ ਵੀ ਰਾਈਡਰ, ਕੋਈ ਵੀ ਸਾਈਕਲ ਸਵਾਰ ਆਪਣੇ ਪੰਜਾਬ ਦੇ ਵਿੱਚ ਜਾਂ ਮੇਰੇ ਸ਼ਹਿਰ ਦੇ ਵਿੱਚੋਂ ਲੰਘਦਾ, ਅਸੀਂ ਉਹਨਾਂ ਦੀ ਮਦਦ ਕਰਾਂਗੇ। ਜੇ ਅਸੀਂ ਸਫ਼ਰ ਦੇ ਵਿੱਚ ਚੱਲਦੇ ਹਾਂ ਤੇ ਸਾਡੀ ਕੋਈ ਮਦਦ ਕਰਦਾ ਤੇ ਸਾਨੂੰ ਕਿੰਨਾ ਚੰਗਾ ਲੱਗਦਾ। ਚਾਹੇ ਮਦਦ ਪੈਸੇ ਦੀ ਨਹੀਂ ਹੁੰਦੀ ਗੀ, ਚਾਹੇ ਕਿਸੇ ਕੋਲ ਪਾਣੀ ਦੀ ਬੋਤਲ, ਐਵੇਂ ਦੇ ਲੋਕ ਸਾਨੂੰ ਮਿਲੇ ਆ ਜਿਨ੍ਹਾਂ ਦੇ ਕੋਲ ਪਾਣੀ ਤੱਕ ਦੀ ਬੋਤਲ ਲੈ ਕੇ ਵੀ ਸਾਨੂੰ ਦੇ ਦਿੰਦੇ ਰਹੇ ਆ। ਕਿਸੇ ਨੇ ਕੋਈ ਨਾਰੀਅਲ ਖਵਾਤਾ, ਉਹਦੇ ਪੈਸੇ ਨਹੀਂ ਲਏ। ਪਰ ਅਸੀਂ ਕੋਸ਼ਿਸ਼ ਕਰਦੇ ਹਾਂ ਯਾਰ, ਤੁਸੀਂ ਮਿਹਨਤ ਕਰਕੇ ਆਪਣੀਆਂ ਪਰਿਵਾਰ ਨੂੰ ਚਲਾਉਂਦੇ ਹੋ, ਪਰ ਸਾਨੂੰ ਇਹ ਚੰਗਾ ਨਹੀਂ ਲੱਗਦਾ। ਫਿਰ ਵੀ ਅਸੀਂ ਉਹਨਾਂ ਦਾ ਸਾਰਿਆਂ ਦਾ ਬਹੁਤ ਦਿਲੋਂ ਧੰਨਵਾਦ ਕਰਦੇ ਹਾਂ ਜਿਨ੍ਹਾਂ ਨੇ ਸਾਡਾ ਸਫ਼ਰਾਂ ਦੇ ਵਿੱਚ ਸਾਥ ਦਿੱਤਾ। ਤੇ ਹੁਣ ਆਪਾਂ ਪਿੰਡ ਨੂੰ ਰਵਾਨਾ ਹੋਣ ਲੱਗੇ ਹਾਂ ਤੇ ਜੁੜੇ ਰਿਹਾ ਜੇ, ਆਪਾਂ ਤੁਹਾਨੂੰ ਦੱਸਾਂਗੇ ਟੋਟਲ ਕਿੰਨੇ ਦਿਨ ਦਾ ਆਪਣਾ ਸਫ਼ਰ ਸੀ ਤੇ ਕਿੰਨੇ ਕਿਲੋਮੀਟਰ ਮੋਟਰਸਾਈਕਲ ਚੱਲਿਆ ਸੀ। ਤੇ ਹੁਣ ਆਪਾਂ ਸੂਰਜ ਵੀ ਬਿਲਕੁਲ ਦੇਖੋ ਤੁਸੀਂ ਢਲ ਰਿਹਾ, ਬਿਲਕੁਲ ਸੂਰਜ ਛਿਪਣ ਵਾਲਾ, ਤੇ ਆਪਾਂ ਸਫ਼ਰ ਨੂੰ ਅੱਗੇ ਖਿੱਚਦੇ ਹਾਂ। ਚੱਲੀਏ ਅਰਸ਼ ਬਾਈ, ਤੁਰੀਏ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ, ਮਿਲਦੇ ਆ ਫਿਰ। ਹੁਣ ਨਾ ਇੱਕ ਵਾਰੀ ਆਪਣੇ ਆਪ ਨੂੰ ਪੂਰੀ ਤਰ੍ਹਾਂ ਚੰਗੀ ਤਰ੍ਹਾਂ ਅਸੀਂ ਕਵਰ ਕਰ ਲਿਆ।
ਸਹੀ ਹੈ।
ਕਵਰ ਦਾ ਕੀ ਆ ਵੀ ਪਿੱਛੇ ਆਪਾਂ ਜਿੰਨਾ ਵੀ MP, Maharashtra, Rajasthan ਇੱਧਰ ਜਿੰਨਾ ਵੀ ਘੁੰਮੇ ਨਾ, ਉੱਥੇ ਆਪਾਂ ਨੂੰ ਜੈਕਟ ਪਾਉਣ ਦੀ ਲੋੜ ਨਹੀਂ ਪਈ। ਤੇ ਜਦੋਂ ਹੀ ਆਪਾਂ 800 ਕਿਲੋਮੀਟਰ ਪਿੱਛੇ ਆ ਪੰਜਾਬ ਤੋਂ, ਤੇ ਇੱਥੇ ਵੇਲੋ ਇੱਥੇ ਰਾਤ ਦੀ ਬਾਰਿਸ਼ ਵੀ ਹੋ ਰਹੀ ਆ ਤੇ ਠੰਡ ਵੀ ਲੱਗਣ ਲੱਗ ਪਈ, ਇਸ ਕਰਕੇ ਜੈਕਟਾਂ ਵੀ ਪਾ ਲਈਆਂ ਆ, ਨੀ ਗਾਰਡ, ਪੈੜਾਂ ਪੂੜਾਂ ਆਪਾਂ ਸਾਰੀਆਂ ਕੱਸ ਲਈਆਂ ਨੇ। ਕਿਸੇ ਤਰ੍ਹਾਂ ਦਾ ਆਪਾਂ ਰਿਸਕ ਨਹੀਂ ਲੈਣਾ, ਆਰਾਮ ਨਾਲ ਚੱਲਾਂਗੇ ਪਰ ਲੌਂਗ Drive ਕਰਾਂਗੇ। ਚੱਲੀਏ ਵੀ?
ਚੱਲ ਬਾਈ ਚੱਲ।
ਯਾਰ ਦਾ ਪੈਟਰੋਲ ਪਾਉਣ ਲੱਗੇ ਆ, ਪਰ ਯਾਰ ਪੰਗਾ ਹੈ ਵੀ ਟਾਈਮ ਤਾਂ 8 ਵੱਜ ਗਏ ਰਾਤ ਦੇ ਤੇ ਰੋਡ ਬਾਹਲੇ ਜ਼ਿਆਦੇ ਗੰਦੇ ਤੇ Express ਹਾਈਵੇ ਥੋੜ੍ਹਾ ਜਿਹਾ ਬਣਿਆ ਸੀ ਤੇ ਅੱਗੋਂ ਸਾਰਾ ਰੋਡ ਖਰਾਬ ਤੇ ਫਸ ਗਿਆ ਸੀ। ਤਾਂ ਤਕਰੀਬਨ 2 ਘੰਟੇ ਹੋ ਗਏ ਸਾਨੂੰ ਤੇ ਅਜੇ ਵੀ ਉਲਝਣ ਦੇ ਵਿੱਚ ਪਏ ਹੋਏ ਆ। ਸਵਾਏ ਮਾਧੋਪੁਰ ਤੋਂ ਪਹਿਲਾਂ ਹੀ ਇੱਕ ਰੋਡ ਨਿਕਲੇਗਾ ਜਿਹੜਾ ਦਿੱਲੀ ਵਾਲੀ ਸਾਈਡ ਨੂੰ, ਤੇ ਉਹਦੇ ਤੇ ਚੜ੍ਹਦੇ ਹੁਣ। ਬਾਕੀ ਵੇਖਦੇ ਹਾਂ ਅੱਗੇ। ਪਿਛਲਾ ਰੋਡ ਤਾਂ ਬਹੁਤ ਖਰਾਬ ਸੀ, ਦੇਖੋ ਕਿਵੇਂ ਪੈਰ ਪੂਰ ਲਿਬੜ ਗਏ ਇੱਕ ਵਾਰ, ਆਹ ਵੇਖੋ, ਬਹੁਤ ਔਖਾ ਹੀ ਕੱਢ ਕੇ ਲਿਆਏ ਆ।
ਆਪਾਂ ਚੱਲ ਰਹੇ ਹਾਂ NE4, ਜਿਹੜਾ ਕੋਟੇ ਤੋਂ ਸਵਾਏ ਮਾਧੋਪੁਰ ਤੋਂ ਸਿੱਧਾ ਦਿੱਲੀ ਨੂੰ ਆਉਂਦਾ ਤੇ ਤਕਰੀਬਨ ਜਿਹੜਾ ਇਹ ਰੋਡ ਹੈ ਸਾਰਾ Express ਹਾਈਵੇ ਆ। ਤੇ ਰੋਡ ਵੇਖੋ ਤੁਸੀਂ ਕਿੰਨਾ ਵਧੀਆ ਤੇ ਬਾਈਕ ਤੇ ਰਾਈਡਿੰਗ ਕਰਨ ਦਾ ਵੀ ਪੂਰਾ ਜ਼ਿਆਦਾ ਮਜ਼ਾ ਆ ਰਿਹਾ। ਪੂਰਾ ਇੱਕ ਸਾਰ ਤੇ ਚੱਲਦਾ ਤੇ ਟ੍ਰੈਫਿਕ ਵੀ ਇੰਨੀ ਜ਼ਿਆਦਾ ਨਹੀਂ ਹੈਗੀ ਇਸ ਰੋਡ ਦੇ ਉੱਤੇ।
9 ਵਜ ਚੱਲੇ ਆ ਤੇ ਮਸਾਂ ਹੀ ਦਿੱਲੀ ਵਾਲੇ Express ਰੋਡ ਤੇ ਚੜ੍ਹੇ ਆ। ਦਿੱਲੀ ਇੱਥੋਂ ਕਿੰਨਾ 360 60 70 ਹੈ ਨਾ?
ਦਿੱਲੀ 300 80 70 ਕਿਲੋਮੀਟਰ।
380 ਕਿਲੋਮੀਟਰ ਏ। ਤੇ ਭੁੱਖ ਲੱਗੀ ਤੇ ਇੱਕ ਵਾਰੀ ਆਪਾਂ ਲਾਈਟ ਖਾ ਲਾਂਗੇ, ਬਿਸਕੁਟ ਵਗੈਰਾ ਹੈਗੇ ਨੇ, ਉਸ ਤੋਂ ਗਾਂਹ ਫਿਰ ਆਪਾਂ ਚੱਲਦੇ ਹੀ ਜਾਵਾਂਗੇ। ਆ ਹੁਣ ਖਾਂਦੇ ਆ। ਆਹ ਰੋਡ ਵੀ ਵਿਹਲਾ ਹੀ ਆ, ਇੰਨੇ ਜ਼ਿਆਦਾ ਕੋਈ ਟ੍ਰੈਫਿਕ ਨਹੀਂ ਹੈਗੀ। ਆਹ ਵੇਖ ਲਓ ਤੁਸੀਂ। ਟਾਈਮ ਨਾ ਤਕਰੀਬਨ 9:32 ਦਾ ਰਾਤ ਦਾ ਹੋ ਗਿਆ ਤੇ ਇਹ ਰੋਡ ਤੇ ਚੱਲਣ ਦਾ ਮਜ਼ਾ ਬੜਾ ਆ ਰਿਹਾ ਹੈ, ਪਰ ਰੀਜਨ ਇਹ ਵੀ ਹੈਗਾ ਕਿ ਨੀਂਦ ਵੀ ਬੜੀ ਆਉਂਦੀ ਪਈ ਆ। ਨੀਂਦ ਕਿਉਂਕਿ ਸਾਇਲੈਂਟ ਹੈ ਬਿਲਕੁਲ ਰੋਡ ਤੇ ਕੋਈ ਵੀ ਬਹੁਤ ਘੱਟ ਹੀ ਕੋਈ ਟ੍ਰੈਫਿਕ ਦਿਖਦੀ ਹੈ ਤੇ ਰੋਡ ਬਿਲਕੁਲ ਸਾਇਲੈਂਟ ਹੈ। ਤੇ ਪਰ ਪੰਗਾ ਇਹ ਵੀ ਹੈ ਵੀ ਠੰਡ ਬੜੀ ਲੱਗ ਰਹੀ ਹੈ ਤੇ ਇਹਦੇ ਵਿੱਚ ਹੈਗੀਆਂ ਨੇ।
ਇਹਦੇ ਕੋਲ ਬਾਹਲੀ ਨਿੱਘ ਆਉਂਦੀ ਹੈ।
ਹੈਂ? ਆਹ ਸਲਾਈਸਰ ਕੋਲ
ਇਹਦੇ ਕੋਲ ਬਾਹਲੀ ਨਿੱਘ ਫੁੱਲ ਆਉਂਦੀ ਹੈ ਜਾਂ ਨਿੱਘ ਸਾਰਾ ਹੈ ਨਾ।
ਕੰਬਲ ਕੱਢ ਲੈਨੇ ਆ ਤੇ ਕੰਬਲ ਕੱਢ ਲਈਏ ਬਦਨਾ।
ਉਹ ਕੱਢ ਲਾ। ਹਾਂ, ਚਾਦਰ ਕੱਢ ਨਾ, ਇੱਕ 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 ਇੱਕ।
ਤੇਰੇ ਵਾਲਾ ਵੀ ਕੱਢਣਾ, ਦੋਵੇਂ ਕੱਢਣਾ, ਇੱਕ ਕੱਢਣਾ? ਠੰਡ ਲੱਗਦੀ ਹੈ। ਟਾਈਮ ਲਗਭਗ 11 ਵੱਜ ਚੱਲੇ ਆ ਤੇ ਦਿੱਲੀ ਇਸ ਟਾਈਮ ਰਹਿ ਗਿਆ 220 ਕਿਲੋਮੀਟਰ ਦੂਰ। ਤੇ ਹਾਈਵੇ ਤੇ ਆ ਗੱਡੀਆਂ ਖੜੀਆਂ ਸੀਗੀਆਂ ਤੇ ਆਪਾਂ ਸੋਚਿਆ ਵੀ ਇੱਕ ਨਾ ਨੀਂਦ ਜੀ ਬਹੁਤ ਆਉਣ ਡਈ ਸੀ, ਇੱਕ ਨਾ ਮੂੰਹ ਮਾ ਧੋਨੇ ਆ ਤੇ ਉਹ ਸਾਹਮਣੇ ਢਾਬਾ ਹੈਗਾ, ਉੱਥੋਂ ਚਾਹ ਪੀਵਾਂਗੇ, ਥੋੜਾ ਜਿਹਾ ਰਿਲੈਕਸ ਜਿਹੇ ਹੋ ਗਏ ਕਿਉਂਕਿ ਨੀਂਦ ਦਾ ਜ਼ਿਆਦਾ ਆਪਾਂ ਜ਼ੋਰ ਨਹੀਂ ਪੈਣ ਦੇਣਾ ਹੈਗਾ। ਤੇ ਜਦੋਂ ਚਾਹ ਚੁ ਪੀ ਲਾਂਗੇ ਫਿਰ ਸੈੱਟ ਹੋ ਜਾਵਾਂਗੇ। ਰੋਟੀ ਨਹੀਂ ਖਾਣੀ ਪਰ ਆਪਾਂ ਯਾਰ ਅਰਸ਼,
ਨਹੀਂ ਨਹੀਂ, ਰੋਟੀ ਨਾਲ ਸੁਸਤੀ ਪੈ ਜੂ ਯਾਰ।
ਸੁਸਤੀ ਪਊਗੀ ਤੇ ਫਿਰ ਕੰਮ ਖਰਾਬ ਹੋਊਗਾ।
ਹੈਗੀ ਆ ਬਾਪੂ, ਦਿਓ ਬਿਸਕੁਟ ਯਾਰ।
ਬਾਪੂ ਤੋਂ ਨਾ ਆ ਬਾਪੂ ਤੋਂ ਚਾਹ ਬਣਵਾਈ ਆ, ਪਰ ਗੱਲ ਤਾਂ ਉਹੀ ਰਹਿ ਗਈ, ਸਾਈਜ਼ ਉਹੀ MB ਵਾਲਾ ਹੀ ਆ ਤੇ
ਪਾਰਲੇ ਜੀ, ਪਾਰਲੇ ਜੀ ਐਨ ਬਟਰ ਬਾਈਟ ਬਾਪੂ।
ਮਹਾਰਾਸ਼ਟਰ ਵਾਲਾ ਛੋਟਾ ਹੀ ਹੈ ਸਾਈਜ਼, ਬਾਕੀ ਕੋਈ ਨਹੀਂ, ਦੋ ਵਾਰੀ ਪੀ ਲਵਾਂਗੇ।
ਹਾਂ, ਇਹ ਇੱਥੇ ਰੱਖ ਦੇ ਬਾਪੂ, ਇੱਕ ਮਿੰਟ।
ਹਾਂ ਦੇ ਦਿਓ ਬਾਪੂ, ਰੱਖ ਦਿਓ।
ਹਾਂ, ਬਟਰ ਬਾਈਟ ਵੀ ਲਿਆ ਦੇ ਬਾਪੂ। ਸਹੀ ਹੈ ਨਾ? ਇਹ ਬਾਅਦ ਚ ਵੀ ਖਾ ਲਾਂਗੇ ਆਪਾਂ, ਕੰਮ ਆ ਜਾਣਗੇ।
ਹਾਂ ਇਹ ਖਾ ਲਈ ਕੋਈ ਨਹੀਂ, ਠੀਕ ਵਿੱਚ ਹੈ ਨਹੀਂ ਪਏ ਹੋਏ ਆ।
ਚਾਹ ਕੀਤੀ ਹੈ ਟੇਸਟ? ਆਹਾ, ਸਵਾਦ ਹੈ, ਘੈਂਟ ਆ ਬਾਪੂ, ਘੈਂਟ।
ਸਵਾਦ ਤਾਂ ਘੈਂਟ ਯਾਰ, ਹੈਂ ਘੈਂਟ।
ਮੱਥਾ ਮੱਠਾ ਮਿੱਠਾ ਥੋੜਾ ਜਿਹਾ।
ਧੂੰਆਂ ਮੈਂ ਕਿਵੇਂ ਕੱਢਦੀ
ਠੰਡ ਆ ਬਾਈ ਇਧਰ।
ਜੀ।
ਉਹ ਵੇਖ,
ਮਿੱਤਰੋ 12 ਵੱਜ ਗਏ ਤੇ 37 ਮਿੰਟ ਹੋ ਗਏ ਆ। NE4 ਜਿਹੜਾ ਕਿ Kota ਤੋਂ ਰੋਡ ਅਸੀਂ ਫੜਿਆ ਸੀ ਉਸੇ ਤੇ ਚੱਲੀ ਜਾਂਦੇ ਆ ਤੇ ਹੁਣ ਤੱਕ ਆਪਾਂ 400 ਕਿਲੋਮੀਟਰ ਸਫ਼ਰ ਤੈਅ ਕਰ ਲਿਆ। ਆਪਣਾ ਪਿੰਡ ਲਗਭਗ 800 ਸੀ ਨਾ, 800 ਕਿਲੋਮੀਟਰ ਤੇ ਅੱਧਾ ਸਫ਼ਰ ਆ ਗਏ ਆ, ਅੱਧਾ ਰਹਿ ਗਿਆ।
800 800।
ਤੇ ਆਪਾਂ ਅੱਜ ਰੋਕਣਾ ਨਹੀਂ ਹੈਗਾ, ਇਹਨੂੰ ਸਿਰੇ ਲਾ ਕੇ ਰੋਕਣਾ ਹੈਗਾ, ਠੀਕ ਹੈ।
ਹੋਰ ਹੋਰ।
ਤੇ ਟਾਈਮ 12 ਵੱਜ ਕੇ ਕਿੰਨੇ 37 ਮਿੰਟ ਹੋ ਗਏ ਨੇ ਤੇ ਬਸ ਤੁਹਾਨੂੰ ਹੋਰ ਕੋਈ ਦਿੱਕਤ ਨਹੀਂ, ਠੰਡ ਹੈਗੀ ਥੋੜ੍ਹੀ ਜਿਹੀ, ਠੰਡ ਬਸ ਥੋੜ੍ਹੇ ਝੋਕੇ ਜਿਹੇ ਲੱਗਦੇ, ਹੋਰ ਕੋਈ ਦਿੱਕਤ ਨਹੀਂ ਹੈਗੀ।
ਠੰਡ ਹੈਗੀ ਆ ਬਸ, ਨੀਂਦ ਨੂੰਦ ਦੀ ਏਡਾ ਹੈ। ਹਾਂ, ਉਹ ਤਾਂ ਚੱਲ ਕੋਈ ਨਾ, ਫਿਰ ਆਏ ਆ ਨਾ ਬਾਈ, ਆਪਾਂ 12 ਘੰਟੇ ਤਾਂ ਪਹਿਲਾਂ ਨਹੀਂ ਸੁੱਤੇ, ਪਹਿਲਾਂ ਆਪਾਂ ਘੁੰਮਦੇ ਰਹੇ Kota ਤੇ ਰਾਤ ਮੀਂਹ ਪਈ ਗਿਆ ਇਦੂ ਪਿਛਲੀ ਰਾਤ, ਪਰ ਫੇਰ ਵੀ ਆਪਾਂ ਗੁਰੂ ਸਾਹਿਬ ਦੀਆਂ ਲਾਡਲੀਆਂ ਫੌਜਾਂ, ਉਹਨਾਂ ਦੇ ਬੱਚੇ ਆ ਹਨਾ, ਜਿੰਨਾ ਟਾਈਮ ਉਹਨਾਂ ਦਾ ਨਾਂ ਲੈ ਕੇ ਚੱਲਦੇ ਰਵਾਂਗੇ ਸਫ਼ਰ 'ਚ ਕੋਈ ਦਿੱਕਤ ਨਹੀਂ ਆਉਂਦੀ।
ਹਾਂ, ਨਾ ਦਿਨੇ ਸਾਰਾ ਸੁੱਤੇ, ਰਾਤ ਕਿਹੜਾ, ਰਾਤ ਤਾਂ ਮੀਂਹ ਪਈ ਜਾਂਦਾ ਸੀ, ਰਾਤ ਵੀ ਨਹੀਂ ਸੁੱਤੇ ਗਏ। ਹਾਂ ਮਹਾਰਾਜ ਦੀ, ਬਿਲਕੁਲ ਬਿਲਕੁਲ। ਹੁਣ ਰਸਤੇ 'ਚ ਆਪਾਂ ਦਿੱਲੀ ਤੋਂ ਤਕਰੀਬਨ 100 ਕਿਲੋਮੀਟਰ ਪਿੱਛੇ ਆ ਤੇ ਪ੍ਰੋਬਲਮ ਇਹ ਆ ਗਈ ਵੀ ਚੱਕੇ ਦਾ ਜਿਹੜਾ ਨਾ ਤਾਰਾਂ ਜਿਹੜੀਆਂ ਉਹ ਤੁਹਾਨੂੰ ਦਿਖਾਉਣੇ ਆ, ਚੱਕੇ ਦੀਆਂ ਤਾਰਾਂ ਟੁੱਟ ਗਈਆਂ ਨੇ। ਆਹ ਦੇਖੋ, ਇਹ ਆਹ ਦੇਖੋ, ਸਾਰੇ ਚੱਕੇ ਦੀਆਂ ਤਾਰਾਂ ਟੁੱਟ ਗਈਆਂ ਤੇ ਅਨਬੈਲੈਂਸ ਹੋ ਗਿਆ। ਬਚਾਅ ਹੈਗਾ ਪਰ ਹੁਣ ਇਹ ਚੱਲਦਾ ਨਹੀਂ ਪਿਆ ਹੈਗਾ। ਤੇ ਆਪਾਂ ਇੱਥੇ ਹੀ ਆ ਹਾਈਵੇ ਦੇ ਉੱਤੇ ਜਿਹੜਾ ਮੇਨ Express, ਇੱਥੇ ਹੀ ਰੋਕਣ ਲੱਗੇ, ਇੱਥੇ ਲਾਉਣ ਲੱਗੇ ਟੈਂਟ ਤੇ ਟਾਈਮ ਲਗਭਗ ਰਾਤ ਦੇ 2 ਵੱਜ ਚੁੱਕੇ ਨੇ। ਹੁਣ ਆਪਾਂ ਇੱਥੇ ਹੀ ਟੈਂਟ ਲਾ ਲਿਆ, ਟੈਂਟ ਗਿਆ ਲੱਗ ਤੇ ਆਹ ਤੁਹਾਨੂੰ ਦਿਖਾਉਣੇ ਆ Express ਹਾਈਵੇ ਆ। ਆਹ ਸਾਰਾ ਜਿਹੜਾ ਰੋਡ Express ਹਾਈਵੇ ਆ, 4 ਲਾਈਨ ਇੱਧਰ ਏ, 4 ਲਾਈਨ ਇੱਧਰ ਏ, 8 ਲਾਈਨਾਂ ਵਾਲਾ ਰੋਡ ਏ। ਵੀ ਸਾਡੇ ਵਾਸਤੇ ਥੋੜ੍ਹੀ ਜਿਹੀ ਇੰਨੀ ਕੁ ਰਾਹਤ ਇਹ ਹੋ ਗਈ ਵੀ ਮੋਟਰਸਾਈਕਲ ਚਲੋ ਖਰਾਬ ਹੋਣ ਵਾਲਾ ਹੋ ਗਿਆ, ਪਰ ਇਹ Express ਹਾਈਵੇ ਆ, 8 ਲਾਈਨਾਂ ਆ, 4 ਇੱਧਰ ਤੇ 4 ਉੱਧਰ ਆ, ਇੱਕੋ ਹੀ ਲਾਈਨ ਇੱਧਰਲੇ ਬੰਨੇ ਚੱਲਦੀ। ਤੇ ਇੱਥੇ ਨਾ ਇਹ ਰਿਪੇਅਰਿੰਗ ਕਰਦੇ ਪਏ ਸੀ ਰੋਡ ਦੀ ਕੁਛ, ਆਹ ਇਹਨਾਂ ਦੀਆਂ ਮਸ਼ੀਨਾਂ ਇੱਥੇ ਖੜੀਆਂ ਹੋਈਆਂ ਨੇ। ਹੁਣ ਸਾਨੂੰ ਇਸ ਚੀਜ਼ ਦਾ ਇਹ ਫਾਇਦਾ ਹੋ ਜਾਏਗਾ ਵੀ ਇਹਨਾਂ ਦੀ ਹੈਲਪ ਵੀ ਨਾਲ ਆਪਾਂ ਲੈ ਸਕਦੇ ਹਾਂ ਸਵੇਰੇ। ਤੇ ਆਹ ਜਿਵੇਂ ਹੁਣ ਮਸ਼ੀਨਾਂ ਖੜੀਆਂ ਹੋਈਆਂ ਤੇ ਇਹਨਾਂ ਦੇ ਨਾਲ ਹੀ ਸਾਨੂੰ ਆਸਰਾ, ਜੇਕਰ ਇਹ ਆਪਾਂ ਵੀ ਪ੍ਰੋਬਲਮ ਇਹ ਆਉਣੀ ਸੀ ਹਾਈਵੇ ਦੇ ਉੱਤੇ ਆਪਾਂ ਕਿਵੇਂ ਮੋਟਰਸਾਈਕਲ ਸਾਈਡ 'ਤੇ ਲਾ ਹੀ ਨਹੀਂ ਸਕਦੇ ਸੀ, ਤੇ ਹੁਣ ਆਹ ਥੋੜ੍ਹਾ ਜਿਹਾ ਇਹਨਾਂ ਨੇ ਕਵਰਿੰਗ ਕੀਤਾ ਆ, ਇੱਥੇ ਆਪਣਾ ਟੈਂਟ ਲੱਗ ਗਿਆ ਤੇ ਅੱਜ ਦੀ ਰਾਤ ਆਪਾਂ ਨੂੰ ਇੱਥੇ ਗੁਜ਼ਾਰਨੀ ਪੈਣੀ। ਬਾਕੀ ਕੋਈ ਨਹੀਂ, ਦਿੱਕਤਾਂ ਆਉਂਦੀਆਂ ਰਹਿੰਦੀਆਂ ਨੇ, ਕੋਈ ਪ੍ਰੋਬਲਮ ਨਹੀਂ, ਸਵੇਰੇ ਆਪਾਂ ਕਰਾਂਗੇ ਮਸਲਾ ਹੱਲ। ਇਹ ਆ ਹਾਈਵੇ NE4 ਜਿਹੜਾ Kota ਤੋਂ ਦਿੱਲੀ ਵੱਲ ਆ ਰਿਹਾ ਹੈ, ਜਿਹੜਾ Express ਹਾਈਵੇ ਆ, ਤੇ ਰਾਤ ਚੱਲਦਿਆਂ ਇੱਥੇ ਆਪਾਂ ਨੂੰ ਦਿੱਕਤ ਆਈ ਆ, ਆਪਣਾ Bullet ਹੋ ਗਿਆ ਖਰਾਬ। ਆਪਾਂ ਘਬਰਾਏ ਨਹੀਂ ਕਿਸੇ ਗੱਲ ਤੋਂ, ਨਾ ਹੀ ਆਪਾਂ ਨੂੰ ਘਬਰਾਉਣ ਦੀ ਲੋੜ ਏ। ਹੁਣ ਦਿੱਕਤ ਇਹ ਆ ਵੀ ਰਾਤ ਦਾ ਟਾਈਮ ਸੀ, Express ਹਾਈਵੇ ਤੇ ਨਾ ਮਤਲਬ ਇਹ ਕਹਿ ਰਿਹਾ ਵੀ ਜਿਹੜੀ ਆ ਬਾਈਕ ਚਲਾਉਣਾ ਅਲਾਉਡ ਨਹੀਂ ਗਾ, ਤੇ ਪਰ ਆਹ ਜਿਹੜਾ ਰੋਡ ਸੀ ਨਾ, ਆਪਾਂ ਇੱਧਰ ਨੂੰ ਜਾ ਰਹੇ ਆ ਦਿੱਲੀ ਵਾਲੀ ਸਾਈਡ ਨੂੰ, ਤੇ ਇੱਧਰਲੇ ਬੰਨੇ ਆਇਆ ਹਾਂ। ਹਨੇਰੇ ਦੇ ਵਿੱਚ ਆਪਾਂ ਨੂੰ ਕੁਛ ਨਹੀਂ ਸੀ ਪਤਾ ਵੀ, ਬਾਕੀ ਮੈਪ ਵੇਖ ਕੇ ਚੱਲੀ ਜਾਂਦੇ ਹਾਂ।
ਤੇ ਸਾਨੂੰ ਥੋੜ੍ਹੀ ਸੁਖਾਵਾਂ ਇਹ ਹੋ ਗਿਆ ਵੀ ਇਹ ਥੋੜ੍ਹੀ ਜਿਹੀ ਸੜਕ ਜਿਹੜੀ ਇਹਨਾਂ ਰਿਪੇਅਰ ਕਰਦੇ ਪਏ ਸੀ, ਰੋਡ ਜਿਹੜਾ ਬਣਾ ਰਹੇ ਸੀ, ਤੇ ਰਾਤ ਫਿਰ ਆਪਾਂ ਨੂੰ ਮਜਬੂਰੀ ਦੇ ਵਿੱਚ ਟੈਂਟ ਲਾਉਣਾ ਪਿਆ। ਟੈਂਟ ਆਪਾਂ ਇਸੇ Express ਹਾਈਵੇ ਤੇ ਲਾ ਲਿਆ ਤੇ ਹੁਣ ਤਕਰੀਬਨ ਟਾਈਮ ਲਗਭਗ 7:30, 8 ਦਾ ਹੋ ਚੁੱਕਾ ਤੇ ਇੱਥੇ ਆਪਾਂ ਰਾਤ ਟੈਂਟ ਲਾ ਕੇ ਤੇ ਰਾਤ ਕੱਢ ਲਈ ਸੀ। ਤੇ ਰਾਤ ਆਪਾਂ ਖਾਣਾ ਖੁਣਾ ਇਸ ਕਰਕੇ ਨਹੀਂ ਖਾਧਾ ਕਿਉਂਕਿ ਰੋਡ ਦੇ ਉੱਪਰ ਜੇ ਚੱਲਣਾ, ਲੰਮੀ Drive ਕਰਨੀ ਆ ਤੇ ਫਿਰ ਰੋਟੀ ਪਾਣੀ ਤੋਂ ਦੂਰ ਹੀ ਰਹਿਣਾ ਚਾਹੀਦਾ। ਵੈਸੇ ਡਰਾਈ ਡਰੂਈ ਹੈਗਾ ਸੀ, ਉਹ ਆਪਾਂ ਖਾ ਪੀ ਲਿਆ। ਹੁਣ ਸਮਾਨ ਇਕੱਠਾ ਕਰਾਂਗੇ। ਸਮਾਨ ਇਕੱਠਾ ਕਰਨ ਤੋਂ ਆਪਾਂ ਇੱਧਰਲੇ ਬੰਨੇ ਚਾਲੇ ਪਾਵਾਂਗੇ, ਕਿਉਂਕਿ ਇੱਧਰਲੇ ਬੰਨੇ ਕਿਤੇ ਵੀ ਨਾ Express ਹਾਈਵੇ ਤੁਹਾਨੂੰ ਪਤਾ ਵੀ ਨਾ ਤਾਂ ਕੋਈ ਨਜ਼ਦੀਕ ਪਿੰਡ ਹੁੰਦਾ, ਨਾ ਕੋਈ ਦੁਕਾਨ ਹੁੰਦੀ ਆ। ਸਫ਼ਰ ਹੋ ਸਕਦਾ ਕਿੰਨਾ ਲੰਬਾ ਹੋਵੇ, ਮਦਦ ਲੈਣ ਦੀ ਕੋਸ਼ਿਸ਼ ਕਰਾਂਗੇ। ਇਹਨਾਂ ਨੂੰ ਪੁੱਛਿਆ, ਇਹ ਬਾਈ ਕਹਿੰਦੇ ਵੀ ਯਾਰ ਸਾਡੇ ਵਾਸਤੇ ਨਹੀਂ ਹੈਗਾ, ਵੀ ਸਾਡੀ ਕੋਈ ਇੱਥੇ ਗੱਡੀ ਨਹੀਂ ਹੈਗੀ ਵੀ ਤੁਹਾਡੀ ਅਸੀਂ ਮਦਦ ਕਰ ਸਕੀਏ। ਤੇ ਹੁਣ ਆਪਾਂ Bullet ਰੇੜਦਾ ਤੇ ਹੈਗਾ, ਇਹਨੂੰ ਧੱਕਾ ਧੁੱਕਾ ਲਾ ਕੇ ਲੈ ਕੇ ਜਾਂਦੇ ਆ। ਇੱਕ ਉਹ ਸਾਹਮਣੇ ਜਿਹੜਾ ਉਹ ਇੱਕ ਪਿੰਡ ਨਜ਼ਰ ਆ ਰਿਹਾ, ਉਹ ਦੂਰ ਜਿਹੜਾ ਪਿੰਡ ਨਜ਼ਰ ਆ ਰਿਹਾ। ਤੇ ਇੱਕ ਇੱਧਰਲੇ ਬੰਨੇ ਨੇ ਦੱਸਿਆ ਵੀ ਅੱਗੇ ਜਾ ਕੇ 2-3 ਕਿਲੋਮੀਟਰ ਨਾ ਕੋਈ ਸ਼ੌਪ ਆਉਂਦੀ ਹੈ, ਕੋਈ ਦੁਕਾਨ ਹੈਗੀ ਆ, ਤੇ ਜੇ ਸ਼ਾਇਦ ਤੁਹਾਨੂੰ ਕੋਈ ਉੱਥੋਂ ਮਕੈਨਿਕ ਮਿਲ ਜਾਵੇ ਤੇ ਤੁਹਾਡਾ ਮਸਲਾ ਹੱਲ ਹੋ ਜੇ। ਪਰ ਹੁਣ ਇੱਕ ਵਾਰੀ ਤਿਆਰੀ ਖਿੱਚਦੇ ਆ ਤੇ ਵੱਧਦੇ ਆ ਆਪਾਂ ਆਪਣੇ ਅਗਲੇ ਸਫ਼ਰਾਂ ਵੱਲ, ਤੇ ਜੁੜੇ ਰਿਹਾ ਜੇ ਆਪਣੇ ਨਾਲ, ਫਿਰ ਜੋ ਕੁਝ ਹੋਏਗਾ ਤੇ ਉਹ ਤੁਹਾਨੂੰ ਸਾਰਾ ਕੁਝ ਆਪਾਂ Vlog ਦੇ ਵਿੱਚ ਹੀ ਦੱਸਾਂਗੇ। ਪ੍ਰੋਬਲਮ ਪਤਾ ਕੀ, ਇਹ ਜਿਹੜੀਆਂ ਤਾਰਾਂ ਟੁੱਟਣ ਕਰਕੇ ਵੇਖੋ ਚੱਕੇ ਦਾ ਜਿਹੜਾ ਬੈਲੈਂਸ ਹੈ ਨਾ, ਇੱਧਰ ਉੱਧਰ ਹੋ ਰਿਹਾ, ਕਦੀ ਉੱਧਰ ਨੂੰ ਜਾ ਰਿਹਾ, ਕਦੀ ਇੱਧਰ ਨੂੰ ਹੋ ਰਿਹਾ। ਤੇ ਇਹ ਵੀ ਬਚਾਅ ਹੋ ਗਿਆ ਵੀ ਟਾਇਰ ਪਾਟਣੋਂ ਬਚਾਅ ਹੋ ਗਿਆ। ਜਿਵੇਂ ਤੇਜ਼ Speed ਸੀ, 90 ਦੀ Speed ਸੀ, ਤੇ ਉਹਦੇ ਨਾਲ ਕੀ ਹੈਗਾ ਵੀ ਟਾਇਰ ਇੱਕ ਬੰਨੇ ਸਾਈਡ ਤੇ ਲੱਗ ਗਿਆ ਸੀ ਤੇ ਸਮੈਲ ਤਾਂ ਕਾਫੀ ਆਈ ਹੈ, ਪਰ ਟਾਇਰ ਜਿਹੜਾ ਪਾਟਣੋਂ ਬਚ ਗਿਆ ਹੈਗਾ। ਕੋਈ ਨਹੀਂ, ਹੁਣ ਆਪਾਂ ਜਾਂਦੇ ਪਏ ਇੱਥੋਂ 2 ਕਿਲੋਮੀਟਰ। ਇਹਨਾਂ ਨੇ ਦੱਸਿਆ ਹੈਗਾ ਵੀ ਜੇ ਕੋਈ ਉੱਥੇ ਹੁੰਦਾ ਆ ਮਸਲਾ ਹੱਲ ਕਰਾਂਗੇ, ਨਹੀਂ ਤੇ ਫਿਰ ਕਿਸੇ ਨਾ ਕਿਸੇ ਗੱਡੀ ਦੀ ਹੈਲਪ ਲਾ ਕੇ ਉਹਦੇ ਵਿੱਚ ਲੱਦ ਕੇ ਇਹਨੂੰ ਲਿਜਾਵਾਂਗੇ। ਤੇ ਕਸਰ ਰਹਿ ਗਈ ਸੀ, ਉਹ ਵੀ ਨਿਕਲ ਗਈ ਆ। ਤਾਰ ਕਿਤੇ ਨਾ ਵੱਜ ਗਈ ਟਿਊਬ ਦੇ ਵਿੱਚ ਤੇ ਟਾਇਰ ਵੀ ਪੈਂਚਰ ਹੋ ਗਿਆ। ਚਲੋ ਕੋਈ ਨਹੀਂ, ਪਰੇਸ਼ਾਨੀਆਂ ਤਾਂ ਆਉਂਦੀਆਂ ਰਹਿੰਦੀਆਂ, ਕੋਈ ਦਿੱਕਤ ਨਹੀਂ, ਕਰਾਂਗੇ ਸਾਹਮਣੇ। ਆਪਾਂ ਨੂੰ ਵੀਰ ਮਿਲੇ ਆ ਤੇ ਇਹਨਾਂ ਦੀ ਮਦਦ ਲੈਂਦੇ ਆ। ਤੇ ਇਹ ਵਿਚਾਰੇ ਆਏ ਸੀ ਉੱਥੇ, ਮੋਟਰਸਾਈਕਲ ਇਹਨਾਂ ਨੇ ਰੋਕਿਆ ਤੇ ਕਹਿੰਦੇ ਆਪਾਂ ਨੂੰ ਹਾਈਵੇ ਤੋਂ ਨਾ ਥੱਲੇ ਉਤਾਰਨਾ ਪਊਗਾ ਮੋਟਰਸਾਈਕਲ, ਤੇ ਉਹ ਉੱਥੇ ਇੱਥੋਂ ਤਕਰੀਬਨ 2 ਕਿਲੋਮੀਟਰ ਅੱਗੇ ਦੂਰ ਪਿੰਡ ਹੈਗਾ, ਉੱਥੇ ਕਹਿੰਦੇ ਵੀ ਸਾਰੇ ਮਤਲਬ ਮੋਟਰਸਾਈਕਲ ਠੀਕ ਹੋ ਜਾਂਦੇ ਆ। ਹੁਣ ਆਪਾਂ ਇਸ ਹਾਈਵੇ ਤੋਂ ਚੱਕ ਕੇ, ਤੇ ਆਹ ਦੇਖੋ ਖਦਾਨ ਕਿੰਨੀ ਆ, ਨੀਵਾਂ ਕਿੰਨਾ ਜਗ੍ਹਾ, ਇਧਰ ਥੱਲੇ ਲਾਹੁਣੇ ਆ ਤੇ ਫੇਰ ਕੁਝ ਪਤਾ ਲੱਗੇਗਾ, ਜਿੰਨਾ ਚਿਰ ਆਪਾਂ ਮਕੈਨਿਕ ਕੋਲ ਨਹੀਂ ਪਹੁੰਚਦੇ। उतारे इसको भी लगे, ਚਲੋ।
ਆਹ ਦੇਖੋ, ਹੁਣ ਐਦਾਂ ਚੱਕ ਕੇ ਚੱਕ ਕੇ ਰੱਖਣਾ ਪੈ ਰਿਹਾ Bullet ਉੱਪਰ, ਤੇ ਬਹੁਤ ਚਲੋ ਮਿਹਨਤ ਕਰਨੀ ਪੈ ਰਹੀ ਆ। ਬਾਕੀ ਆ ਵੀਰਾਂ ਦਾ ਬਹੁਤ ਬਹੁਤ ਧੰਨਵਾਦ ਜਿਹੜੇ ਆਪਣਾ ਪੂਰਾ ਸਾਥ ਦਿੰਦੇ ਪਏ ਨੇ। ਲੋ ਜੀ, ਆਹ ਵੀਰਾਂ ਦੀ ਮਦਦ ਨਾਲ ਨਾ ਹੁਣ ਆਪਾਂ ਇੱਧਰੋਂ ਚੱਕ ਕੇ ਮੋਟਰਸਾਈਕਲ ਇੱਥੇ ਰੱਖ ਲਿਆ, ਤੇ ਹੁਣ ਜਿਹੜੀ ਕਠਿਨਾਈ ਆ, ਹੁਣ ਇੱਥੋਂ ਥੱਲੇ ਉਤਾਰਾਂਗੇ ਇਹਨੂੰ। ਆਹ ਦੇਖੋ ਕਿੰਨਾ ਜਗ੍ਹਾ ਨੀਵਾਂ, ਤੇ ਫਿਰ ਜਿਹੜਾ ਅਗਾਂਹ ਆਪਾਂ ਨੂੰ ਕੋਈ ਮਦਦ ਮਿਲਣ ਦੇ ਚਾਂਸ ਹੈ, ਪਰ ਹਾਈਵੇ ਦੇ ਉੱਪਰ ਨਾ ਔਖਾ ਕੰਮ, ਇੱਥੇ ਕਿਹੜੀ ਕੋਈ ਦੁਕਾਨ ਮਿਲਣੀ ਹੁੰਦੀ। ਇੱਕ ਵਾਰ ਫਿਰ ਨਾ ਹਰਿਆਣੇ ਨੇ ਆਪਦਾ ਭਰਾ ਹੋਣ ਦਾ ਸਾਥ ਪੂਰਾ ਨਿਭਾਇਆ ਹੈ। ਇਹ ਹਰਿਆਣੇ ਦੇ ਵੀਰਾਂ ਨੇ ਆਪਣੀ ਮਦਦ ਕੀਤੀ ਆ। ਰੋਡ ਦੇ ਉੱਪਰ ਚੱਲਦੇ ਆ ਆਪਾਂ ਨੂੰ ਹਾਈਵੇ ਤੋਂ ਥੱਲੇ ਉਤਾਰਿਆ। ਤਕਰੀਬਨ ਅੱਧਾ ਪੌਣਾ ਘੰਟਾ ਇਹ ਵੀਰ ਆਪਦੇ ਕੰਮ ਤੇ ਜਾ ਰਹੇ ਸੀ ਤੇ ਆਪਣੀ ਇੰਨੀ ਜ਼ਿਆਦਾ ਮਦਦ ਕੀਤੀ ਕਿ ਇਹਨਾਂ ਨੇ ਇਹ ਵੀ ਦੱਸਿਆ ਕਿ ਅੱਗੇ ਤੁਹਾਡਾ Bullet ਠੀਕ ਹੋ ਜਾਏਗਾ। ਇਹ ਹੁੰਦਾ ਭਾਈਚਾਰਾ, ਇਹ ਹੁੰਦਾ ਪਿਆਰ, ਜਿਹੜਾ ਕਿ ਇਹਨਾਂ ਨੇ ਅੱਜ ਫਿਰ ਸਿੱਧ ਕਰਕੇ ਦਿਖਾ ਦਿੱਤਾ।
ਬਾਈ ਬਹੁਤ ਵਧੀਆ ਹਰਿਆਣੇ ਵਾਲੇ ਮੁੰਡਿਆਂ ਨੇ ਥੱਲੇ ਉਤਾਰਿਆ ਆਪਣਾ Bullet ਫਸ। ਵਾਹ ਬਾਈ ਵਾਹ, ਵਾਹ ਵਾਹ ਵਾਹ, ਦਿਲ ਲੁੱਟ ਲਿਆ ਇਹਨਾਂ ਨੇ। ਕੀ ਸਿੱਖ ਤੇ ਮੁਸਲਮ ਈਸਾਈ ਕਹਿੰਦੇ ਆ ਨਾ, ਦਿਲ ਲੁੱਟ ਲਿਆ ਇਹਨਾਂ ਨੇ ਬਾਈ ਯਾਰ। ਵੇਖੋ, ਥੋੜੀ ਦੂਰ ਔਰ ਹੈ।
ਆਣ ਦਿਓ।
ਆ ਰਹਾ ਸਾਰਾ ਮੈਂ ਆਹ ਦੇਖ ਲਓ ਬਾਈ, ਪੰਜਾਬੀਆਂ ਦੀ ਮਦਦ ਕਰਦੇ ਪਏ ਆ ਪਿੰਡਾਂ ਵਾਲੇ, ਹਰਿਆਣੇ ਵਾਲੇ ਧੱਕੇ ਨਾਲ ਹੀ।
ਸਵਾਰਾਂ। ਜਾਣਦਾ।
ਇਹ ਤਾਰ ਟੁੱਟ ਗਿਆ ਇਸਕਾ। ਨਹੀਂ ਨਹੀਂ, ਦੂਸਰਾ ਚੱਕੇਗਾ, ਚੱਕਾ ਲਾ ਦੋ, ਫਸ ਗਿਆ ਜ਼ੋਰ ਸੇ।
ਹੈਂ? ਪੰਜਾਬੀ रोड पे सुतारा। पंचर लगवान जा रहा।
ਇਹ ਨਾ ਰਨਿਆਲਾ ਜਿਹੜਾ ਹੈਗਾ, ਨੂੰਹ ਜ਼ਿਲ੍ਹੇ ਦਾ ਪਿੰਡ ਹੈ ਰਨਿਆਲਾ। ਤੇ ਆ ਵੇਖੋ ਵਿਚਾਰਿਆਂ ਬੱਚਿਆਂ ਨੇ ਆਪਣੀ ਕਿੰਨੀ ਮਦਦ ਕੀਤੀ, ਤੇ ਘੱਟੋ ਘੱਟ ਵੀ ਆਪਾਂ ਨੂੰ 4-5 ਕਿਲੋਮੀਟਰ ਹੋ ਗਏ ਨੇ ਐਦਾਂ ਹੀ ਖਿੱਚ ਕੇ ਲੈ ਕੇ ਆ ਰਹੇ ਆ। ਤੇ ਟਾਇਰ ਤੇ ਤਾਂ ਬਿਲਕੁਲ ਸੱਤਿਆਨਾਸ਼ ਹੋ ਚੁੱਕਾ, ਪਰ ਇਹਨਾਂ ਨੇ ਮਦਦ ਬਹੁਤ ਕੀਤੀ। ਇੱਥੇ ਜਿੰਨੇ ਵੀ ਆ ਬੱਚੇ, ਬਜ਼ੁਰਗ, ਸਾਰੇ ਆਪਣੇ ਹਾਲ ਚਾਲ ਪੁੱਛ ਰਹੇ ਆ, ਰੋਟੀ ਪਾਣੀ ਪੁੱਛਦੇ ਪਏ ਆ, ਤੇ ਭਾਈਚਾਰਾ ਵੀ ਇਹਨਾਂ ਨੇ ਬਹੁਤ ਜ਼ਿਆਦਾ ਦਿਖਾਇਆ ਤੇ ਬਹੁਤ ਵਧੀਆ। ਚਲੋ ਸਾਡੀ ਪ੍ਰੋਬਲਮ ਦੀ ਆਪਾਂ ਨੂੰ ਕੋਈ ਦਿੱਕਤ ਨਹੀਂ ਹੈਗੀ, ਇਹਦਾ ਮਸਲਾ ਦਾ ਹੱਲ ਹੋ ਜਾਏਗਾ, ਪਰ ਉਹ ਕੋਈ ਦਿੱਕਤ ਨਹੀਂ। ਪਰ ਇਹ ਵੇਖੋ, ਪਿਆਰ ਵੇਖੋ ਕਿੰਨਾ ਮਿਲ ਰਿਹਾ ਸਾਨੂੰ। ਬੱਚੇ ਵੇਖੋ ਨਿੱਕੇ ਨਿੱਕੇ। ਇਹ ਨਾ ਦੁਕਾਨ ਤੇ ਆਏ ਤੇ ਵੀਰ ਜੀ ਕਹਿੰਦੇ ਆ ਵੀ ਇਹਦਾ ਮਸਲਾ ਹੱਲ ਹੋ ਜਾਏਗਾ। भैया, हो जाएगा, ओके रिपोर्ट हो जाएगा उधर, कोई टेंशन नहीं है।
अरे हो जाएगा भैया यार, कोई टेंशन नहीं है।
चलो ओके, फिर तो कोई दिक्कत नहीं है हमें।
और कुछ होना है तो वो भी हो जाएगा।
तो ये भैया बोल रहे हैं भी कोई प्रॉब्लम नहीं है। तो ਇਹਨਾਂ ਅੰਕਲ ਨੇ ਸਾਡੀ ਬਹੁਤ ਮਦਦ ਕੀਤੀ। Thank you, आपका भी ਬਹੁਤ ਬਹੁਤ ਧੰਨਵਾਦ। ਇਹ ਵੀ ਤਕਰੀਬਨ ਸਾਡੇ ਤੋਂ 3-4 ਕਿਲੋਮੀਟਰ ਸਾਡੇ ਨਾਲ ਹੀ ਆਏ ਨੇ। ਪਹਿਲਾਂ ਵੀਰਾਂ ਨੇ ਸਾਡੇ ਨਾਲ ਮੋਟਰਸਾਈਕਲ ਉੱਤੋਂ ਹਾਈਵੇ ਤੋਂ ਉਤਾਰਿਆ ਸੀ ਤੇ ਹੁਣ ਇਹ ਸਾਡੇ ਨਾਲ ਧੱਕਾ ਲਾ ਕੇ ਰਹਿ ਰਹੇ ਆ। ਇਹ ਹੁੰਦਾ ਭਾਈਚਾਰਾ ਹੁੰਦਾ, ਇਹ ਪਿਆਰ ਹੁੰਦਾ। ਬਾਕੀ ਦਿੱਕਤਾਂ ਆਉਂਦੀਆਂ ਰਹਿੰਦੀਆਂ। ਤੁਸੀਂ ਵੇਖੋਗੇ ਨਾ, ਕਿਤੇ ਹੋਰ ਜਗ੍ਹਾ ਤੇ ਜਾ ਕੇ ਵੇਖੋਗੇ ਤੇ ਉਹ ਕਿਸੇ ਦੀ ਮਤਲਬ ਕੋਈ ਪੁੱਛਦਾ ਦੱਸਦਾ ਵੀ ਨਹੀਂਗਾ, ਪਰ ਇਹ ਵਿਚਾਰੇ ਨਾਲ ਲੱਗੇ ਆਪਦਾ ਟਾਈਮ ਕੱਢ ਕੇ, ਤੇ ਬਾਈ ਨੇ ਸਾਨੂੰ ਵਿਸ਼ਵਾਸ ਦਿੱਤਾ, ਕਹਿੰਦਾ ਵੀ ਟੈਨਸ਼ਨ ਨਾ ਲਵੋ, ਤੁਹਾਡਾ ਮਸਲਾ ਹੱਲ ਹੋ ਜਾਏਗਾ। ਉਹਨਾਂ ਜੈਕਾਂ ਦੇ ਉੱਪਰ ਚੱਕ ਕੇ ਤੇ ਟਾਇਰ ਕੱਢ ਲਿਆ, ਤੇ ਹੁਣ ਜਿਹੜੀ ਇਹਦੀ ਰਿਪੇਅਰਿੰਗ ਵੀਰ ਸ਼ੁਰੂ ਕਰਨ ਲੱਗਾ ਤੇ ਕਹਿੰਦਾ ਤਾਂ ਹੈਗਾ ਵੀ ਮਸਲਾ ਹੱਲ ਆਪਾਂ ਹੋ ਜਾਏਗਾ। ਕਹਿੰਦਾ ਮੈਂ ਹੱਥ ਹੀ ਤਾਂ ਹੀ ਲਾਉਣਾ ਸੀਗਾ, ਤਾਂ ਹੀ ਲਾਇਆ ਵੀ ਮੈਨੂੰ ਪਤਾ ਕੰਮ ਹੋ ਜਾਣਾ। ਕਹਿੰਦਾ ਤੁਹਾਡੇ ਸਾਹਮਣੇ ਕਰਕੇ ਦਿਖਾਊਂਗਾ, ਓਕੇ ਰਿਪੋਰਟ ਹੋਏਗਾ ਕੰਮ। ਰੋਟੀ ਨਾ ਆਪਾਂ ਕੱਲ੍ਹ ਦੀ ਖਾਧੀ ਹੋਈ ਹੈ, ਜਿਹੜੇ ਪਰੌਂਠੇ ਬਣਾਏ ਸੀ ਆਲੂ ਵਾਲੇ। ਤੇ ਹੁਣ ਆਹ ਸਾਹਮਣੇ ਆਪਣਾ Bullet ਠੀਕ ਹੁੰਦਾ ਪਿਆ ਤੇ ਬਾਈ ਕਹਿੰਦਾ ਮੈਂ ਸਮੋਸੇ ਬਣਾਉਣਾ, ਤੇ ਮੈਂ ਕਿਹਾ ਚਲੋ ਇਹਨਾਂ ਦੇ ਆਪਾਂ ਸਮੋਸੇ ਖਾ ਕੇ ਦੇਖਦੇ ਹਾਂ, ਤੇ ਨਾਲੇ ਥੋੜ੍ਹਾ ਜਿਹਾ ਨਾਸ਼ਤਾ ਵੀ ਹੋ ਜਾਏਗਾ, ਸਰੀਰ ਥੋੜ੍ਹਾ ਜਿਹਾ ਸੈੱਟ ਹੋ ਜਾਏਗਾ। ਤੇ ਕਿਉਂਕਿ ਭੁੱਖੇ ਰਹਿ ਕੇ ਨਾ ਕੰਮਕਾਰ ਫਿਰ ਘੱਟ ਹੀ ਹੁੰਦੇ, ਘੱਟ ਹੀ ਸਫ਼ਰ ਹੁੰਦੇ ਆ। ਬਣਾ ਦਿਓ ਭਈਆ ਬੜੀਆ ਸਾ। ਹਾਂ, ਦੋ ਬਣਾ ਦਿਓ। ਬਾਈ ਕੁੜੀ ਸਾਰਾ ਕੁਛ ਇੱਥੇ ਰੱਖਿਆ ਤੇ ਹੁਣ ਆਹ ਥੋੜ੍ਹਾ ਜਿਹਾ ਤੜਕਾ ਲਾ ਕੇ ਤੇ ਬਾਈ ਇਹਨੂੰ ਤੜਕਾ ਲਾ ਕੇ ਆ ਵਿੱਚੇ ਥੱਲੇ ਦੇਖੋ, ਇਹਦੇ ਥੱਲੇ ਸਿਲੰਡਰ ਇਹਨਾਂ ਰੱਖਿਆ ਆ ਇਹ ਬਣਾ ਕੇ, ਕਿਉਂਕਿ ਆਪਣੇ ਪੰਜਾਬ ਦੇ ਵਿੱਚ ਇੱਦਾਂ ਦੀ ਕਾਰਾਗਰੀ ਬਹੁਤ ਘੱਟ ਕਰਦੇ ਨੇ। ਤੇ ਹੁਣ ਇੱਧਰਲੇ ਬੰਨੇ ਸਾਨੂੰ ਵਧੀਆ ਲੱਗਿਆ। ਦੇਖੋ ਬੱਚੇ ਇਹਦੇ ਕੋਲ ਖਾਣ ਵਾਸਤੇ ਆਏ ਆ। ਤੇ ਆਹ ਪਿੰਡ ਵੇਖੋ, ਪਿੰਡ ਦਾ ਵਿਊ ਤੁਸੀਂ ਦੇਖੋ ਕਿੰਨਾ ਵਧੀਆ ਲੱਗ ਰਿਹਾ। ਆਹ ਹੁਣ ਸਬਜ਼ੀ ਸੁਬਜ਼ੀ ਇਹਨਾਂ ਨੇ ਪਾ ਦਿੱਤੀ ਹੈ ਵਿੱਚ ਤੇ ਹੁਣ ਵਿੱਚ ਜਿਹੜੇ ਸਮੋਸੇ ਉਹ ਮਿਕਸ ਕਰ ਯਾਦਾਂ ਨਾ ਜਿਹੜੀਆਂ ਸਫ਼ਰਾਂ ਦੇ ਦੌਰਾਨ ਹੁੰਦੀਆਂ ਨੇ, ਉਹ ਕਦੇ ਵੀ ਨਹੀਂ ਭੁੱਲਦੀਆਂ। ਤੇ ਹੁਣ ਆਪਾਂ ਇਹ ਲੈ ਕੇ ਆਏ, ਭੁੱਖ ਲੱਗੀ ਹੋਈ ਆ ਤੇ ਆਹ ਸਾਹਮਣੇ ਆਪਣਾ Bullet ਰਿਪੇਅਰ ਹੋਣ ਵਾਸਤੇ ਲੱਗਾ ਆ ਤੇ ਖਾਂਦੇ ਆ ਸਮੋਸੇ, ਥੋੜ੍ਹਾ ਜਿਹਾ ਬੋਡੀ ਨੂੰ ਸੈਟਿੰਗ ਮਿਲਦੀ ਆ। ਪਰ ਇਹ ਸਫ਼ਰ ਜਿਹੜਾ ਕਦੀ ਵੀ ਨਹੀਂ ਭੁੱਲੇ ਜਾਂਦੇ। ਤੁਹਾਨੂੰ ਵੀ ਪਤਾ ਜਿਹੜੇ ਰਾਈਡਿੰਗ ਕਰਦੇ ਆ, ਤੇ ਜਿਵੇਂ ਇੱਦਾਂ ਦਾ ਮੰਨ ਲਓ ਸਾਨੂੰ ਕੋਈ ਦਿੱਕਤ ਨਹੀਂ, ਕੋਈ ਪ੍ਰੋਬਲਮ ਨਹੀਂ ਹੈਗੀ, ਕਿਉਂਕਿ ਮੇਨ ਬੰਦੇ ਦਾ ਹੁੰਦਾ ਹੌਸਲਾ, ਉਹ ਹੌਸਲਾ ਆਪਾਂ ਕਦੀ ਟੁੱਟਣ ਨਹੀਂ ਦਿੰਦੇ। ਤੇ ਬਾਕੀ ਤੁਹਾਡੀਆਂ ਦੁਆਵਾਂ ਨਾਲ ਬਾਬੇ ਦੀ ਕਿਰਪਾ ਰਹੇਗੀ ਆਪਣੇ ਤੇ। ਲਓ ਜੀ, ਇਹਦੇ ਹੁਣ ਚੱਕੇ ਦੀਆਂ ਕਿੰਨੀਆਂ, 18 ਕਿ 20 ਤਾਰਾਂ ਪਈਆਂ?
ਇਹਦੀਆਂ ਪਈਆਂ ਬਾਈ 15।
15 ਤਾਰਾਂ ਇਸ ਚੱਕੇ ਦੀਆਂ ਪਈਆਂ ਤੇ ਇੱਕ ਬੈਰਿੰਗ ਟੁੱਟਾ ਸੀਗਾ, ਇੱਕ ਨਵੀਂ ਟੂਬ ਪਈ ਆ। ਤੇ ਘੰਟੇ ਸਾਡੇ ਲੱਗ ਗਏ ਜੇ, 4.5 ਘੰਟਿਆਂ ਬਾਅਦ ਨਾ ਇਹ ਸ਼ਹਿਰ ਦੇ ਵਿੱਚੋਂ ਠੀਕ ਕਰਵਾ ਕੇ ਲਿਆਏ ਆ। ਤੇ ਕੀ ਕੁਛ ਹੋਇਆ ਨਾ?
ਇੱਕ ਤਾਂ ਬਾਈ ਇਹਦੇ ਵਾਇਰਿੰਗ ਪਿਆ, ਬਾਕੀ ਜਿਹੜੀਆਂ 15 ਤਾਰਾਂ ਪਾਈਆਂ ਤੇ ਇੱਕ ਇਹਦੇ ਚੋਂ ਚੱਕੇ ਦੇ ਵਿੱਚੋਂ ਕੱਢਿਆ ਬਲ।
ਅੱਛਾ।
ਤੇ ਦੂਜਾ ਇਹਦਾ ਇੱਕ ਕੰਮ ਹੋਰ ਕੀਤਾ ਸੀਗਾ, ਉਹ ਮੈਨੂੰ ਦਿਮਾਗ 'ਚ ਨਹੀਂ ਆ ਰਿਹਾ ਕੀ ਕੀਤਾ।
ਇੱਕ ਟੂਬ ਪੈ ਗਈ ਆ।
ਇੱਕ ਟੂਬ ਪੈ ਗਈ, ਹਾਂ ਬਸ।
ਤੇ ਇਹ ਭੱਜ ਭੱਜ ਮਿਹਨਤ ਤਾਂ ਬੜੀ ਵਿਚਾਰੇ ਨੇ ਕੀਤੀ ਹੋਣੀ ਆ।
ਹੋਰ ਬਹੁਤ ਬਹੁਤ ਜ਼ਿਆਦਾ ਮਿਹਨਤ ਯਾਰ ਬਾਈ, ਮੈਂ ਕਹਿੰਦਾ ਵੀ ਬੰਦਿਆਂ ਦਾ ਬਹੁਤ, ਜਿਹੜੇ ਕੰਮ ਨੂੰ ਹੱਥ ਪਾ ਲਿਆ ਉਹੀ ਗੱਲ ਉਹਨੇ ਕਿਹਾ ਸੀਗਾ ਤੇ ਉਹ ਕਰਕੇ ਪੂਰਾ ਸਾਹਮਣੇ ਆ ਹੁਣ ਤੁਹਾਡੇ।
ਬਾਕੀ ਨਾ ਆਪਾਂ ਜੋ ਵੀ ਹੋਏਗਾ ਬਾਈ ਨੂੰ ਖੁਸ਼ ਕਰਾਂਗੇ। ਆ ਸਾਰਾ ਪਰਿਵਾਰ ਹੈ ਇਹਨਾਂ ਦਾ, ਤੁਸੀਂ ਵੇਖੋ ਵੀ ਇਹਨਾਂ ਦੇ ਬੱਚੇ ਆ, ਵੀ ਬੱਚਿਆਂ ਨੂੰ ਵੀ ਅਕਸਰ ਪਾਲਣਾ ਤੇ ਘਰੇ ਹੀ ਇਹਨੇ ਦੁਕਾਨ ਦਾ ਕੰਮ ਕੀਤਾ ਤੇ ਆਪਣੀ ਇਹਨੇ ਬੜੇ ਪਹਿਲ ਦੇ ਆਧਾਰ ਤੇ ਕੰਮ ਕੀਤਾ ਤੇ ਬਹੁਤ ਵਧੀਆ ਲੱਗਾ ਯਾਰ ਸਾਨੂੰ ਤਾਂ ਇਹਦਾ ਮਿਹਨਤ ਕਰਨ ਦਾ ਤਰੀਕਾ। ਹਾਂ, ਸਹੀ ਲੱਗਾ। ਕੋਈ ਨਹੀਂ, ਮੈਂ ਵੀ ਵੇਖਦਾ ਕਿਵੇਂ ਫਿਰ ਬੱਚਾ ਪਾਰਟੀ। ਠੀਕ ਹੋ ਸਾਰੇ? ਵਧੀਆ ਹੋ? ਕਰ ਦੋ ਬਾਏ ਬਾਏ ਕਰਾਂ। ਸਕੂਲੇ ਨਹੀਂ ਜਾਂਦੇ? ਸਕੂਲੇ ਅੱਜ ਨਹੀਂ ਗਏ? ਪੇਪਰ ਦੇਣ ਗਏ। ਔਰ ਕਿੰਨਾ ਕੁ ਪੜ੍ਹਨਾ ਹੈ? ਸਟੱਡੀ ਕਿਤਨਾ ਕਰਨਾ ਹੈ?
8
ਹੈਂ?
फर्स्ट कितनी क्लास पढ़नी, कितनी क्लास पढ़ोगे?
12वीं।
12 करोगे और उसके आगे क्या बनोगे?
जो बन जाएंगे वो बन जाएंगे।
नहीं नहीं, बनने का कोई शौक नहीं है?
पुलिस।
पुलिस वाला बनेंगे? ਚਲੋ। ਤਕਰੀਬਨ 5-6 ਘੰਟਿਆਂ ਦੀ ਮਿਹਨਤ ਤੋਂ ਬਾਅਦ ਦੇ ਵਿੱਚ ਆਪਣਾ ਮੋਟਰਸਾਈਕਲ ਇਸ ਵੀਰ ਨੇ ਠੀਕ ਕਰਕੇ ਦਿੱਤਾ। ਬਹੁਤ ਇਮਾਨਦਾਰੀ ਨਾਲ ਕੰਮ ਕੀਤਾ, ਪੂਰੀ ਮਿਹਨਤ ਕੀਤੀ ਤੇ ਪੈਸੇ ਵੀ ਆਪਣੇ ਤੋਂ ਇਹਨੇ ਜਾਇਜ਼ ਲਏ ਨੇ। ਸਾਨੂੰ ਇਹਨਾਂ ਤੋਂ ਬਹੁਤ ਜ਼ਿਆਦਾ ਖੁਸ਼ੀ ਹੋਈ ਕਿਉਂਕਿ ਔਖੇ ਟਾਈਮ ਦੇ ਵਿੱਚ ਇਹਨਾਂ ਨੇ ਆਪਣੀ ਬਾਂਹ ਫੜੀ ਏ ਔਰ ਪਰਿਵਾਰ ਬਹੁਤ ਜ਼ਿਆਦਾ ਚੰਗਾ ਹੈ। ਸਫ਼ਰਾਂ ਦੇ ਦੌਰਾਨ ਸਾਨੂੰ ਇਦਾਂ ਦਾ ਪਿਆਰ ਮਿਲਦਾ ਰਹਿੰਦਾ ਹੈ। ਜੁੜੇ ਰਿਹਾ ਜੀ ਆਪਣੇ ਬਲੌਗ ਦੇ ਨਾਲ। ਹੁਣ ਆਪਾਂ ਵਧਾਂਗੇ ਆਪਣੇ ਅੱਗੇ ਸਫ਼ਰ। ओके भाई, आपका बहुत बहुत धन्यवाद सभी का, आपके परिवार का और सभी गांव वालों का बहुत बहुत धन्यवाद। ओके भाई, ओके,
धन्यवाद भाई आपका बहुत बहुत, आपने हमारी बहुत मदद की।
ਬਰਨਾਲੇ ਤੋਂ ਮੋਗੇ ਰੋਡ ਤੇ ਆ ਤੇ ਮੋਗੇ ਤੋਂ ਤਕਰੀਬਨ 45 ਕਿਲੋਮੀਟਰ ਪਿੱਛੇ ਆ। ਤੇ ਪਹੁੰਚੇ ਆਪਾਂ ਬੇਬੇ ਬਾਪੂ ਦਾ ਪੰਜਾਬੀ ਢਾਬਾ ਤੇ ਇੱਥੇ ਪੰਜਾਬ ਦੀ ਧਰਤੀ ਤੇ ਪਹੁੰਚ ਕੇ ਤੇ ਪਹਿਲੀ ਵਾਰੀ ਕਰਨ ਲੱਗੇ ਆ ਬ੍ਰੇਕਫਾਸਟ ਤੇ ਤਕਰੀਬਨ 1.5 ਘੰਟੇ ਬਾਅਦ ਚ ਆਪਾਂ ਆਪਣੇ ਪਿੰਡ ਹੋਵਾਂਗੇ।
ਜਿਹੜਾ ਆਪਣਾ ਸਫ਼ਰ ਸੀ, ਸਫ਼ਰ ਤਕਰੀਬਨ ਆਪਣਾ 5000 ਕਿਲੋਮੀਟਰ ਮੋਟਰਸਾਈਕਲ ਚੱਲਿਆ। 22 ਦਿਨ ਆਪਾਂ ਲਗਾਏ ਨੇ ਬਾਹਰ ਤੇ ਲੋਕਾਂ ਦਾ ਬਹੁਤ ਜ਼ਿਆਦਾ ਪਿਆਰ ਮਿਲਿਆ, ਵੀਡੀਓ ਦੇਖਣ ਵਾਲਿਆਂ ਦਾ ਬਹੁਤ ਜ਼ਿਆਦਾ ਪਿਆਰ ਮਿਲਿਆ। ਤੁਹਾਡੇ ਪਿਆਰ ਦੇ ਸਦਕਾ ਆਪਾਂ ਘੁੰਮਦੇ ਰਹਿੰਦੇ ਆ। ਇਦਾਂ ਦਾ ਸਾਥ ਦਿੰਦੇ ਰਿਹਾ ਕਰੋ, ਵੀਡੀਓ ਸ਼ੇਅਰ ਕਰਦੇ ਰਿਹਾ ਕਰੋ। ਅੱਜ ਆਪਾਂ ਪਹੁੰਚ ਚੁੱਕੇ ਹਾਂ ਆਪਣੇ ਪਿੰਡ 22 ਦਿਨਾਂ ਬਾਅਦ ਦੇ ਵਿੱਚ। 5000 ਕਿਲੋਮੀਟਰ ਮੋਟਰਸਾਈਕਲ ਚੱਲਿਆ, ਜਿਹਦੇ ਵਿੱਚ ਆਪਣਾ ਤਕਰੀਬਨ 15,000 ਦਾ ਤੇਲ ਲੱਗਿਆ, ਬਾਕੀ 15,000 ਰੁਪਈਆ ਉੱਤੇ ਖਰਚਾ ਆਇਆ ਸੀ। ਇਹ ਸੀ ਆਪਣਾ ਸਫ਼ਰ। ਮਿਲਦੇ ਹਾਂ ਕਿਤੇ ਨਵੇਂ ਸਫ਼ਰਾਂ ਦੇ ਵਿੱਚ। ਧੰਨ।